ਅੱਜ ਕੋਈ ਤੇ ਸਰ, ਕੀ ਕੁਝ ਬਰਾਮਦ ਹੋਇਆ ਇਹਨਾਂ ਕੋਲ?
ਇਹ ਕੱਲ੍ਹ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਸ਼ਾਮ ਨੂੰ ਥਾਣਾ ਲੱਖੋਕੇ ਦੀ ਪੁਲਿਸ ਪਾਰਟੀ ਆਪਣੇ ਇਲਾਕੇ ਵਿੱਚ ਗਸ਼ਤ ਕਰ ਰਹੀ ਸੀ, ਜਿਹਦਾ ਇੰਚਾਰਜ ਸੀ ਏਐਸਆਈ ਬਲਵੀਰ ਸਿੰਘ। ਜਦੋਂ ਇਹ ਅੱਡਾ ਲੱਖੋਕੇ ਮੌਜੂਦ ਸੀਗੇ, ਇਹਨਾਂ ਨੂੰ ਮੁਖਬਰੀ ਹੋਈ ਕਿ ਇੱਕ i20 ਕਾਰ ਤੇ ਚਾਰ ਨੌਜਵਾਨ ਸ਼ੱਕੀ ਘੁੰਮ ਰਹੇ ਨੇ, ਜਿਨ੍ਹਾਂ ਦੇ ਕੋਲ ਪਿਸਤੌਲ ਹੈ। ਜੇਕਰ ਹੁਣੇ ਹੀ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦੇ ਹਨ, ਕਿਉਂਕਿ ਉਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹਨ। ਪੁਲਿਸ ਪਾਰਟੀ ਨੇ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਰੇਡ ਕੀਤਾ, ਇਹਨਾਂ ਨੂੰ ਕਾਬੂ ਕੀਤਾ, ਜਿਹਦੇ ਵਿੱਚੋਂ ਦੋ ਜਿਹੜੇ ਆ ਉਹ ਭੱਜਣ ਵਿੱਚ ਕਾਮਯਾਬ ਹੋ ਗਏ ਤੇ ਦੋ ਜਿਹੜੇ ਗੌਰਵ ਏਲੀਅਸ ਗੋਰਾ ਤੇ ਅਰਸ਼ਦੀਪ ਜਿਹੜੇ ਆ ਕਾਬੂ ਆ ਗਏ। ਇਹਨਾਂ ਕੋਲੋਂ ਇੱਕ ਪਿਸਤੌਲ ਮਿਲਿਆ 32 ਬੋਰ ਤੇ 6 ਰੌਂਦ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਇੱਕ ਜਿਹੜਾ ਗੌਰਵ ਹੈ ਜੀ, ਇਹ ਹੈਗਾ ਹੈ ਬੁੱਕਣ ਖਾਂ ਵਾਲਾ, ਕੁਲਗੜ੍ਹੀ ਥਾਣੇ 'ਚ ਪੈਂਦਾ, ਤੇ ਅਰਸ਼ਦੀਪ ਹੈਗਾ ਫਿਰੋਜ਼ ਸ਼ਾਹ ਦਾ, ਘੱਲ ਖੁਰਦ ਥਾਣੇ 'ਚ ਪੈਂਦਾ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਸਰ ਇਹਨਾਂ ਤੇ?
ਇਹਨਾਂ ਦੇ ਹੈਗੇ ਆ ਜੀ, ਇਹਨਾਂ ਦੇ ਤਿੰਨ ਮੁਕੱਦਮੇ ਦਰਜ ਹੈਗੇ ਪਹਿਲਾਂ ਵੀ ਜੀ।
ਤੇ ਰਿਮਾਂਡ ਲਿਆ ਗਿਆ ਜੀ?
ਅੱਜ ਪੇਸ਼ ਕਰਨ ਜਾ ਰਹੇ ਹਾਂ, ਰਿਮਾਂਡ ਲੈ ਲਿਆ ਤੇ ਹੁਣ ਅਗਲੀ ਕਾਰਵਾਈ 'ਚ ਜੋ ਸਾਹਮਣੇ ਆਵੇਗੀ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਮੁਲਜ਼ਮ ਫਰਾਰ ਹੈ, ਉਹਨਾਂ ਬਾਰੇ ਕੀ ਟੀਮਾਂ ਬਣਾਈਆਂ ਗਈਆਂ ਕੁਛ?
ਹਾਂਜੀ, ਉਹ ਇੱਕ ਤਾਂ ਇਹਦਾ ਭਰਾ ਹੀ ਹੈ ਸੈਮ, ਤੇ ਉਹਨਾਂ ਬਾਰੇ ਟੀਮ ਉਹਨਾਂ ਦੇ ਮਗਰ ਭੇਜੀ ਹੋਈ ਹੈ, ਜਲਦੀ ਕਾਬੂ ਕਰ ਲਾਂਗੇ।